ਉਹ ਵੀਰਾਂ ਨੂੰ ਅਸੀਂ ਦੱਸ ਦਿੱਤਾ ਤੇ ਅੱਗੇ ਤੋਂ ਇਹ ਕੰਮ ਨਾ ਕਰਨ, 92 ਨਾ ਲੱਭੋ ਤੇ ਤੁਹਾਡਾ ਨੁਕਸਾਨ ਹੋ ਸਕਦਾ ਹੈ।
ਇਹ ਗੱਡੀ ਜਿਹੜੀ ਹੈ ਹਰਿਆਣੇ ਤੋਂ ਚੱਲ ਕੇ ਆਈ ਹੈ।
ਇਹਦੇ ਨਾ ਗੱਡੀ ਦੇ ਮਤਲਬ ਪੇਪਰ ਲੱਭੇ ਆ ਜੀ ਗੱਡੀ ਦੇ ਵਿੱਚੋਂ, ਅਸੀਂ ਜਾਂਚ ਪੜਤਾਲ ਕੀਤੀ ਆ ਤੇ ਟਾਇਰਾਂ ਦੀ ਵੀ ਅਸੀਂ ਵੀਡੀਓ ਬਣਾ ਕੇ ਸਾਰਾ ਕੁਝ ਕਰ ਦਿੱਤਾ ਹੈ ਜੀ।
ਕਾਗਜ਼ ਪੱਤਰ ਸਾਰਾ ਕੁਝ ਪੂਰੇ ਹੈ।
ਕਾਗਜ਼ ਪੱਤਰ?
ਹਾਂਜੀ, ਸਾਰਾ ਪੂਰੇ ਪੂਰੇ।
ਤੇ ਗੱਡੀ ਤੁਸੀਂ ਇਹ ਸਵਾਰੀ ਕਿੱਥੋਂ ਲੈ ਕੇ ਆਏ ਹੋ ਜੀ? ਗੱਡੀ ਤੁਸੀਂ ਰੋਡ ਤੇ ਚਲਾ ਰਹੇ ਹੋ, ਕਾਗਜ਼ ਘਰ ਪਏ ਹੋਏ?
ਕਿ ਵੀਰੋ, 92 ਦਾ ਕੰਮ ਹੁਸ਼ਿਆਰਪੁਰ ਦੇ ਵਿੱਚ ਬੰਦ ਹੈ। ਹੁਣ ਇਹ ਆਰਟੀਓ ਸਾਹਿਬ ਨੂੰ ਗੱਡੀ ਫੜਾ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਬੀਤੇ ਕੱਲ ਇੱਕ ਡਰਾਈਵਰ ਭਾਈਚਾਰੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜੀਆਂ ਬਾਹਰ ਦੀਆਂ ਗੱਡੀਆਂ ਹੁਸ਼ਿਆਰਪੁਰ ਚੋਂ ਆ ਕੇ ਸਵਾਰੀ ਨੂੰ ਪਿਕ ਅਪ ਕਰਨਗੀਆਂ ਤੇ ਘੱਟ ਰੇਟ ਦੇ ਵਿੱਚ ਸਵਾਰੀ ਲੈ ਕੇ ਜਾਣਗੀਆਂ, ਉਹਨਾਂ ਦੀ ਅਸੀਂ ਗੱਡੀ ਰੋਕ ਕੇ ਉਸ ਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ। ਤੇ ਅੱਜ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਭਰਾਵਾਂ ਵੱਲੋਂ ਗੱਡੀ ਜਿਹੜੀ ਆ ਰੋਕੀ ਗਈ ਆ ਤੇ ਗੱਲਬਾਤ ਕਰਦੇ ਆ ਕੀ ਮਾਮਲਾ, ਕਿੱਥੋਂ ਦੀ ਉਹ ਗੱਡੀ ਆ ਤੇ ਕਿਹੜੀ ਸਵਾਰੀ ਇੱਥੋਂ ਚੁੱਕ ਕੇ ਲਿਜਾ ਰਹੇ ਸੀ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ GBC UPDATE ਦੇ ਵਿੱਚ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਕੱਲ ਵੀ ਸਾਡਾ ਬਹੁਤ ਮਦਦ ਕੀਤੀ, ਤੁਸੀਂ ਸਾਨੂੰ ਉੱਥੇ ਕਾਸਟ ਕੀਤਾ ਤੇ ਸਾਰੀ ਆਵਾਮ ਤੱਕ ਤੁਸੀਂ ਸਾਡਾ ਇਹ ਮੈਸੇਜ ਪਹੁੰਚਾਇਆ ਜੀ। ਤੁਹਾਡੇ ਬਹੁਤ ਆਭਾਰੀ ਹਾਂ, ਬਹੁਤ ਧੰਨਵਾਦੀ ਹਾਂ ਜੀ। ਅੱਛਾ ਵੀਰ ਜੀ, ਬੇਨਤੀ ਇਹ ਆ ਕਿ ਕੱਲ ਅਸੀਂ ਜਿੱਦਾਂ ਮੀਟਿੰਗ ਰੱਖੀ ਸੀ, ਇਹ ਤਕਰੀਬਨ 5-6 ਦਿਨ ਤੋਂ ਇਸ ਮਾਮਲੇ ਦੇ ਵਿੱਚ ਸਾਡੀਆਂ ਡਿਬੇਟਾਂ ਚੱਲ ਰਹੀਆਂ ਸੀ ਗਰੁੱਪਾਂ ਦੇ ਵਿੱਚ। ਅਸੀਂ ਦੱਸਿਆ ਵੀ ਸੀਗਾ ਕਿ ਹੁਸ਼ਿਆਰਪੁਰ ਦੇ ਵਿੱਚ ਅਸੀਂ ਪਿਕ ਡਰਾਪ 92 ਦਾ ਕੰਮ ਜਿਹੜਾ ਹੈਗਾ ਆ, ਉਹਨੂੰ ਅਸੀਂ ਬੰਦ ਕਰ ਰਹੇ ਹਾਂ। ਕੋਈ ਵੀਰ ਸਾਡੇ ਹੁਸ਼ਿਆਰਪੁਰ ਦੇ ਵਿੱਚ 92 ਟੈਕਸੀ ਦੀ ਸਰਵਿਸ ਦੇਣ ਨਾ ਆਵੇ, ਸਾਡਾ ਹੱਕ ਨਾ ਖੋਵੇ, ਅਸੀਂ ਬੇਨਤੀ ਕੀਤੀ ਸੀ। ਔਰ ਫਿਰ ਕੱਲ ਅਸੀਂ ਮੀਟਿੰਗ ਰੱਖੀ, ਉਹਦੇ ਵਿੱਚ ਸਾਰੇ ਵੀਰਾਂ ਨੇ ਸਾਡਾ ਸਹਿਯੋਗ ਦਿੱਤਾ। 200 ਤੋਂ ਉੱਪਰ ਸਾਡੇ ਕੋਲ ਕੱਲ ਮੈਂਬਰਾਂ ਦੀ ਗਿਣਤੀ ਚ ਵਿੱਚ ਵੀਰ ਆਏ ਸੀ। ਤੇ ਉਸ ਤੋਂ ਬਾਅਦ ਅਸੀਂ ਇਹ ਮਤਾ ਪਾਇਆ ਸੀ ਵੀ ਕੱਲ ਤੋਂ, ਅੱਜ ਤੋਂ ਹੀ ਮਤਲਬ ਅਸੀਂ ਜਿਹੜੀ ਕਾਰਵਾਈ ਆ ਉਹ ਅਸੀਂ ਸ਼ੁਰੂ ਕਰ ਦੇਣੀ ਆ। ਜੇ ਕੋਈ ਵੀਰ 92 ਟੈਕਸੀ ਚਲਾਉਂਦਾ ਹੁਸ਼ਿਆਰਪੁਰ ਦੇ ਵਿੱਚ ਬਾਹਰਲਾ ਫੜ ਹੋਇਆ, ਉਹਦੇ ਵਿੱਚ ਕਾਰਵਾਈ ਕੀਤੀ ਜਾਊਗੀ। ਤੇ ਅੱਜ ਇਹ HR number ਗੱਡੀ ਆ ਜੀ, ਇਹਦਾ ਕੁਝ ਅਤਾ ਪਤਾ ਨਹੀਂ ਲੱਗਦਾ, ਪੁੱਛਦੇ ਕੁਛ ਆ ਜੀ, ਬੰਦਾ ਕੁਛ ਦੱਸੀ ਜਾਂਦਾ, ਕਦੀ ਕਹੀ ਜਾਂਦਾ ਮੈਂ ਜੀਰੇ ਦਾ, ਕਦੀ ਗੱਡੀ ਹਰਿਆਣੇ ਨੰਬਰ ਦੀ ਆ ਜੀ। ਹੁਣ ਮਾਲਕ ਜੀਰੇ ਦਾ ਕਹੀ ਜਾਂਦੇ ਆ, ਪਰ ਗੱਡੀ ਹਰਿਆਣੇ ਨੰਬਰ ਦੀ ਆ ਜੀ। ਫਿਰ ਇਹ ਵੀਰ ਬਾਰੇ ਪੁੱਛਿਆ ਦੱਸਿਆ ਤਾਂ ਇਹ ਵੀਰ ਨੇ ਸਾਨੂੰ ਦੱਸਿਆ ਕਿ ਮੈਂ ਜੀ ਦਿੱਲੀ ਤੋਂ 6000 ਰੁਪਏ ਨੂੰ ਨਲੋਈਆਂ ਚੌਂਕ ਦਸੂਹਾ ਰੋਡ ਤੇ ਕਿਸੇ ਪਿੰਡ ਦੇ ਵਿੱਚ ਸਵਾਰੀ ਛੱਡਣ ਆਇਆ, 92 ਉਧਰੋਂ ਲੈ ਕੇ ਆਇਆ ਜੀ ਇਹ। ਇੱਕ ਤਾਂ ਇਹ ਉਧਰੋਂ ਵੀ ਦਿੱਲੀ ਤੋਂ ਹੱਕ ਮਾਰ ਕੇ ਆਇਆ ਦਿੱਲੀ ਵਾਲੇ ਵੀਰਾਂ ਦਾ। ਅਸੀਂ ਉਹਨਾਂ ਦੇ ਸਹਿਯੋਗੀ, ਉਹਨਾਂ ਦੇ ਭਰਾ ਆ, ਅਸੀਂ ਦਿੱਲੀ ਵਾਲਿਆਂ ਦਾ ਹੱਕ ਨਹੀਂ ਮਾਰਨਾ ਚਾਹੁੰਦੇ, ਪਰ ਇਹ ਮਸਲਾ ਆ ਕਿ ਇਹ ਬੰਦਾ ਉੱਥੇ ਉਹਨਾਂ ਦਾ ਹੱਕ ਮਾਰ ਕੇ ਆਇਆ ਅੱਧੇ ਰੇਟ ਤੇ।
ਫਿਰ ਇਹ ਸਾਡੇ ਸ਼ਹਿਰ ਦੇ ਵਿੱਚ ਆ ਕੇ ਇਹਨੇ ਇੱਥੇ ਹੀ ਇਸ ਚੀਜ਼ ਨੂੰ ਖਤਮ ਨਹੀਂ ਕੀਤਾ। ਹੁਸ਼ਿਆਰਪੁਰ ਦੇ ਵਿੱਚ ਆ ਕੇ ਇਹਨੇ ਉੱਥੇ ਕਿਤੇ ਛਾਵੇਂ ਗੱਡੀ ਖੜ੍ਹੀ ਕੀਤੀ। ਉੱਥੇ ਕੋਈ ਸਵਾਰੀ ਜਿਹੜੀ ਕਿ ਦਿੱਲੀ ਨੂੰ ਗੱਡੀ ਚਾਹੁੰਦੀ ਸੀ, ਅੱਜ ਕੱਲ੍ਹ ਬੜਾ ਰੌਲਾ ਆ ਕਿ ਬਾਈਪਾਸਾਂ 'ਤੇ ਗੱਡੀਆਂ ਛਾਵੇਂ ਆ ਕੇ ਖੜ੍ਹਦੀਆਂ, ਲੋਕ ਫਿਰ ਉੱਥੇ ਕੰਟੈਕਟ ਕਰਦੇ ਆ, ਫਿਰ ਉਹ 92 ਦਾ ਕਿਰਾਇਆ ਲੈ ਕੇ ਇੱਥੋਂ ਸਾਡੀ ਸਵਾਰੀ ਲੈ ਜਾਂਦੇ ਆ ਜੀ।
ਸਰ, ਇੱਕ ਸਵਾਲ ਪੁੱਛਣਾ ਚਾਹੁੰਦੇ ਆ ਕਿ ਇਸ ਗੱਡੀ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਕਿਵੇਂ ਪਹੁੰਚੀ, ਤੁਸੀਂ ਕਿੱਦਾਂ ਇਹਨੂੰ ਆਪਣੇ ਕਬਜ਼ੇ ਵਿੱਚ ਲਿਆ ਜੀ?
ਇਹ ਇੱਦਾਂ ਜੀ, ਕੱਲ੍ਹ ਦੇ ਹੀ ਸਾਡੇ ਵੀਰ ਬਹੁਤ ਐਕਟਿਵ ਹੋਏ ਆ ਜੀ। ਔਰ ਜਿੱਦਾਂ ਸਾਡਾ ਇੱਕ ਵੀਰ ਜਿਹੜਾ ਨਾਂ ਅਸੀਂ ਕੱਲ੍ਹ ਵੀ ਦੱਸਿਆ ਸੀ ਵੀ ਇਹ ਜਿਹੜਾ ਵੀਰ ਸਾਨੂੰ ਦੱਸੂਗਾ ਅਸੀਂ ਗੁਪਤ ਉਹਦਾ ਨਾਂ ਰੱਖਾਂਗੇ, ਉਹ ਵੀਰ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ। ਫਿਰ ਸਾਡਾ ਜਿਹੜਾ ਟੀਮ ਸਾਡੀ ਬਣ ਗਈ ਆ ਜੀ, ਉਹ ਟੀਮ ਨੇ ਐਕਸ਼ਨ ਲਿਆ ਜੀ। ਜਿੱਦਾਂ ਇੱਦਾਂ ਟੀਮ ਸਾਡੀ ਇੱਦਾਂ ਬਣੀ ਆ ਜੀ, ਹੁਸ਼ਿਆਰਪੁਰ ਦੇ ਵਿੱਚ ਬੰਦੇ ਅਸੀਂ ਜਿੱਦਾਂ 50 ਚੁਣ ਲਏ ਆ ਜੀ, ਉਹ ਅਸੀਂ ਹਰ ਸ਼ਹਿਰ ਦੇ ਵਿੱਚ, ਕਸਬੇ ਦੇ ਵਿੱਚ, ਪਿੰਡ ਦੇ ਵਿੱਚ ਦੱਸ ਦਿੱਤਾ ਜੀ, ਤੁਹਾਡੇ ਏਰੀਏ 'ਚ ਕੋਈ ਐਕਟੀਵਿਟੀ ਹੋਈ ਤੁਸੀਂ ਇਕੱਠੇ ਹੋਣਾ ਔਰ 5-7 ਮਿੰਟ ਨਹੀਂ ਲਾਉਣੇ, ਤੁਸੀਂ ਪਹੁੰਚਣਾ ਉੱਥੇ ਜਲਦੀ। ਉਹ ਵੀਰ ਸਾਡੇ ਜਲਦੀ ਤੋਂ ਜਲਦੀ ਪਹੁੰਚੇ। ਉਹਨਾਂ ਜੇ ਜਿੱਦਾਂ ਹੀ ਗੱਡੀ ਨੂੰ ਦਬੋਚਿਆ, ਗੱਡੀ ਦੇ ਵਿੱਚ ਸਵਾਰੀ ਬੈਠੀ ਸੀ। ਸਵਾਰੀ ਤੋਂ ਸਾਨੂੰ ਪਤਾ ਲੱਗਾ ਵੀ ਇਹ ਗੱਡੀ 6000 ਦੀ ਮੰਗ ਹੋਈ ਸੀ ਦਿੱਲੀ ਜਾਣ ਲਈ ਅਤੇ ਉਹ ਉਹਨਾਂ ਨਾਲ ਇਹਨਾਂ ਦੀ ਕਮਿਟਮੈਂਟ ਹੋਈ ਆ 5500 ਰੁਪਏ ਦੀ। ਅਤੇ ਫਿਰ ਅਸੀਂ ਉਹ ਸਵਾਰੀ ਜਿਹੜੀ ਸੀ ਉਹਨੂੰ ਫਿਰ ਆਪਣੇ ਵੱਲੋਂ ਇੱਕ ਟੈਕਸੀ ਜੋ ਕਿ ਦਿੱਲੀ ਨੂੰ ਭੇਜ ਦਿੱਤੀ ਆ ਜੀ। ਉਹਨਾਂ ਨੂੰ ਨਹੀਂ ਰੁਕ ਸਕਦੇ ਸੀ, ਉਹਨਾਂ ਦੀ ਫਲਾਈਟ ਸੀਗੀ, ਅਤੇ ਫਿਰ ਉਹਨਾਂ ਨੂੰ ਅਸੀਂ ਫੁੱਲ ਰੇਟ 'ਤੇ ਭੇਜਿਆ ਜੀ। ਉਹ ਵੀਰਾਂ ਨੂੰ ਅਸੀਂ ਦੱਸ ਦਿੱਤਾ ਅਤੇ ਅੱਗੇ ਤੋਂ ਇਹ ਕੰਮ ਨਾ ਕਰਨ, 92 ਨਾ ਲੱਭੋ ਅਤੇ ਤੁਹਾਡਾ ਨੁਕਸਾਨ ਹੋ ਸਕਦਾ ਹੈ। ਨਾ ਗੱਡੀ ਦੇ ਮਤਲਬ ਪੇਪਰ ਲੱਭੇ ਆ ਜੀ ਗੱਡੀ ਦੇ ਵਿੱਚੋਂ, ਅਸੀਂ ਜਾਂਚ ਪੜਤਾਲ ਕੀਤੀ ਆ ਅਤੇ ਨਾ ਟੈਕਸ ਵੀ ਹੈ ਨਹੀਂ।
ਅੱਛਾ, ਇਹ ਗੱਡੀ ਜਿਹੜੀ ਹੈ ਹਰਿਆਣੇ ਤੋਂ ਚੱਲ ਕੇ ਆਈ ਹੈ ਤੇ ਇਹ ਪੇਪਰ ਵੀ ਕੋਈ ਨਹੀਂ ਹੈਗਾ।
ਇਹਦੇ ਪੇਪਰ ਸਾਨੂੰ ਲੱਭੇ ਨਹੀਂ, ਨਹੀਂ ਪੇਪਰ ਨਹੀਂ ਲੱਭਾ, ਨਾ ਪੰਜਾਬ ਦਾ ਟੈਕਸ ਕਟਾਇਆ ਜੀ, ਪੇਪਰ ਸਾਨੂੰ ਕੋਈ ਨਹੀਂ ਲੱਭਾ। ਦੇਖੋ ਗੱਡੀ ਅਸੀਂ ਵੀਡੀਓ ਤੁਸੀਂ ਵੀ ਬਣਾਤੀ, ਅਸੀਂ ਵੀ ਬਣਾਈ ਹੈ ਜੀ, ਕਿਉਂਕਿ ਵੀਡੀਓ ਅਸੀਂ ਇਸ ਕਰਕੇ ਬਣਾਈ ਕੱਲ੍ਹ ਨੂੰ ਸਾਨੂੰ ਕਹੇ ਨਾ ਕੋਈ ਕਿ ਗੱਡੀ ਨੁਕਸਾਨੀ ਗਈ ਆ। ਜੋ ਹੈਗਾ ਹੈਗਾ ਜੀ, ਟਾਇਰਾਂ ਦੀ ਵੀ ਅਸੀਂ ਵੀਡੀਓ ਬਣਾ ਕੇ ਸਾਰਾ ਕੁਝ ਕਰ ਦਿੱਤਾ ਜੀ। ਅਤੇ ਇਹ ਵੀਰ ਹੈਗੇ ਆ ਜੀ ਜਿਹੜੇ ਇਹ ਗੱਡੀ ਨੂੰ ਡਰਾਈਵ ਕਰ ਰਹੇ ਸੀ। ਅਸੀਂ ਸਾਰੇ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੀਰੋ, 92 ਦਾ ਕੰਮ ਹੁਸ਼ਿਆਰਪੁਰ ਦੇ ਵਿੱਚ ਬੰਦ ਹੈ, ਬਾਹਰਲੀ ਗੱਡੀ ਕੋਈ ਨਾ ਆਵੇ। ਅੱਜ ਤੱਕ ਤਾਂ ਸ਼ਾਇਦ ਅਸੀਂ ਹੱਥ ਜੋੜ ਕੇ ਬੇਨਤੀ ਕਰਕੇ ਹੁਣ ਇਹ RTO ਸਾਹਿਬ ਨੂੰ ਗੱਡੀ ਫੜਾ ਰਹੇ ਹਾਂ ਜੀ, ਕਿਉਂਕਿ RTO ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ, ਉਹ ਕਹਿੰਦੇ ਸੀ ਜੇ ਕੋਈ ਬਾਹਰਲੀ ਗੱਡੀ ਆਊਗੀ ਤੁਸੀਂ ਸਾਨੂੰ ਫੜਾਉਣੀ ਆ, ਤੁਸੀਂ ਕੋਈ ਕਾਰਵਾਈ ਨਹੀਂ ਕਰਨੀ। ਹੁਣ RTO ਸਾਹਿਬ ਦਾ ਸਟਾਫ ਆ ਰਿਹਾ ਜੀ, ਉਹ ਬਾਕੀ ਬਣਦੀ ਕਾਰਵਾਈ ਕਰੂਗਾ ਜੀ। ਅਤੇ ਅਸੀਂ ਤਾਂ ਬਸ ਇੱਥੇ ਤੱਕ ਹੀ ਹੈਗਾ ਜੀ, ਅਸੀਂ ਹਰਾਸ ਕਰ ਨਹੀਂ ਮਤਲਬ ਕਰਨਾ ਚਾਹੁੰਦੇ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਬੰਦੇ ਆਪਣੇ ਆਪ ਹਟ ਜਾਣ, ਫਿਰ ਨਹੀਂ ਤਾਂ ਫਿਰ ਸਾਨੂੰ ਕੋਈ ਕਦਮ ਚੱਕਣਾ ਪੈਣਾ ਜੀ।
ਹਾਂਜੀ ਵੀਰ, ਕੀ ਨਾਮ ਤੁਹਾਡਾ ਜੀ ਤੇ ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਗੁਰਦੀਪ ਸਿੰਘ ਜੀ। ਜੀਰੇ ਤੋਂ ਜੀ।
ਜੀਰੇ ਤੋਂ।
ਹਾਂਜੀ।
ਤੇ ਇਹ ਗੱਡੀ ਤੁਹਾਡੀ ਜਿਹੜੀ ਗੱਡੀ ਹੈ, ਤੁਸੀਂ ਟੈਕਸੀ ਚਲਾਉਂਦੇ ਤੁਸੀਂ?
ਇਹ ਹਾਂਜੀ।
ਅੱਛਾ, ਐਜ਼ ਏ ਡਰਾਈਵਰ ਹੋ ਜਾਂ ਕਿਸੇ ਦੇ ਕੋਲ?
ਡਰਾਈਵਰ ਹੀ, ਡਰਾਈਵਰ। ਹਾਂਜੀ ਹਾਂਜੀ।
ਅੱਛਾ, ਡਰਾਈਵਰ ਹੋ, ਕਿਸੇ ਦੇ ਕੋਲ ਨੌਕਰੀ ਕਰਦੇ ਹੋ ਹਨਾ, ਸੈਲਰੀ ਬੇਸ ਤੇ ਹੋ?
ਹਾਂਜੀ ਹਾਂਜੀ। ਹਾਂਜੀ।
ਠੀਕ ਆ। ਤੇ ਗੱਡੀ ਤੁਸੀਂ ਇਹ ਸਵਾਰੀ ਕਿੱਥੋਂ ਲੈ ਕੇ ਆਏ ਹੋ ਜੀ? ਇਹ ਦਿੱਲੀ ਤੋਂ ਲੈ ਕੇ ਆਏ ਹੋ,
ਇਹ ਦਿੱਲੀ ਤੋਂ ਲੈ ਕੇ ਆਇਆ ਸੀਗਾ ਬਾਈ ਜੀ ਮੈਂ। ਹਾਂਜੀ, ਇੱਥੇ ਡਰੋਪ ਸੀਗਾ ਮੇਰਾ ਜੀ, ਉੱਥੋਂ ਪਿਕਅਪ ਕੀਤਾ ਸੀਗਾ ਜੀ।
ਇੱਥੇ ਹੁਸ਼ਿਆਰਪੁਰ ਡਰੋਪ ਸੀਗਾ।
ਹਾਂਜੀ।
ਅੱਛਾ ਜੀ, ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਹੁਣ ਇਹੀ ਕਹਿਣਾ ਚਾਹੁੰਦਾ ਮੈਂ ਜੀ ਵੀ ਮੈਂ ਗਲਤੀ ਹੋ ਗਈ ਮੇਰੇ ਤੋਂ। ਮੈਂ ਇਹੀ ਵੀਰਾਂ ਨੂੰ ਕਹਿਣਾ ਪਿਆ ਗਲਤੀ ਹੋਈ, ਅੱਗੇ ਤੋਂ ਕੋਈ ਕਾਰਵਾਈ ਹੋਈ ਤਾਂ ਕੋਈ ਨਹੀਂ, ਤੁਸੀਂ ਆਪਦੀ ਕਾਰਵਾਈ ਕਰ ਦਿਓ।
ਕਾਰਵਾਈ ਦੀ ਗੱਲ ਕੀਤੀ ਆ ਤਾਂ ਪਰ ਜਿਹੜੇ ਕਾਗਜ਼ ਪੱਤਰ ਆ ਉਹ ਵੀ ਇਹਨਾਂ ਵੱਲੋਂ ਕਿਹਾ ਗਿਆ ਪੂਰੇ ਨਹੀਂ?
ਪੂਰੇ ਆ ਜੀ, ਪੂਰੇ ਆ ਜੀ, ਕਾਗਜ਼ ਪੱਤਰ ਸਾਰਾ ਕੁਝ ਪੂਰੇ ਆ ਜੀ।
ਕਾਗਜ਼ ਪੱਤਰ ਪੂਰੇ ਆ?
ਹਾਂਜੀ, ਸਾਰਾ ਪੂਰੇ ਪੂਰੇ।
ਅੱਛਾ,
ਗੱਡੀ ਦੇ ਪਰ ਫੋਟੋਆਂ ਹੈਗੀਆਂ ਮੇਰੇ ਕੋਲ ਜੀ।
ਨਹੀਂ ਫੋਟੋਆਂ ਨਹੀਂ, ਕਾਗਜ਼ ਜਿਹੜੇ ਆ ਜਿਹੜੇ ਗੱਡੀ ਦੇ ਨਾਲ ਹੁੰਦੇ ਆ, ਵਿੱਚ ਹੁੰਦੇ ਆ ਉਹ ਕਾਗਜ਼।
ਉਹ ਤਾਂ ਮਤਲਬ ਕਿ ਘਰੇ ਪਏ ਹੋਏ ਆ ਜੀ।
ਅੱਛਾ, ਗੱਡੀ ਤੁਸੀਂ ਰੋਡ ਤੇ ਚਲਾ ਰਹੇ ਹੋ, ਕਾਗਜ਼ ਘਰ ਪਏ ਹੋਏ ਆ।
ਹਾਂਜੀ।
ਇਹਨਾਂ ਡਰਾਈਵਰ ਭਰਾਵਾਂ ਵੱਲੋਂ ਤੁਹਾਨੂੰ ਰੋਕਿਆ ਗਿਆ, ਕਿਸੇ ਤਰ੍ਹਾਂ ਦੀ ਕੋਈ ਹੱਥੋਂ ਪਾਈ ਜਾਂ ਕੁੱਟਮਾਰ ਤਾਂ ਨਹੀਂ ਹੋਈ ਤੁਹਾਡੇ?
ਨਾ ਨਾ ਜੀ, ਨਹੀਂ ਨਹੀਂ ਜੀ।
ਕੁਛ ਨਹੀਂ ਕਿਹਾ? ਠੀਕ ਹੈ।
ਹਾਂਜੀ
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਈ ਜਿੱਦਾਂ ਇਹਨਾਂ ਰੋਕਿਆ, ਹੁਣ ਗੱਡੀ RTO ਸਾਹਿਬ ਨੂੰ ਬੁਲਾ ਰਹੇ ਆ, ਤੁਹਾਡੇ ਤੱਕ ਪਹਿਲਾਂ ਇਹ ਗੱਲ ਪਹੁੰਚੀ ਸੀ ਕਿ ਦੂਜੇ ਸ਼ਹਿਰਾਂ ਦੇ ਵਿੱਚ ਗੱਡੀ ਜਿਹੜੀ ਆ ਇਹਨਾਂ ਵੱਲੋਂ ਬੰਦ ਕੀਤੀ ਗਈ ਆ?
ਹਾਂਜੀ ਹਾਂਜੀ। ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਜੀ। ਮੈਂ ਮਤਲਬ ਕਿ ਹੁਣ ਨਵਾਂ ਹੀ ਅਣਜਾਣ ਹੀ ਆ ਜੀ, ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਜੀ ਵੀ ਇਹਨਾਂ ਨੇ ਮਤਲਬ ਕਿ ਇੱਧਰ ਮਤਲਬ ਕਿ ਬੰਦ ਕੀਤਾ ਹੋਇਆ ਵਾ 1 ਵੇ ਦਾ, ਕਿਉਂਕਿ ਮੈਂ ਅਣਜਾਣ ਸੀ। ਮੈਂ ਉੱਥੋਂ ਆਇਆ ਅਤੇ ਮੈਂ ਕਿਹਾ ਵੀ ਚਲੋ ਮੈਂ ਰੈਸਟ ਕਰ ਲੈਂਦਾ ਵਾਂ। ਮੈਂ ਉੱਥੇ ਖੜ੍ਹਾ ਅਤੇ ਇੱਕ ਬਾਈ ਆਇਆ, ਮੈਨੂੰ ਇੱਦਾਂ ਕਰਕੇ ਨਾਲ ਖੜ੍ਹ ਗਿਆ ਗੱਡੀ ਦੇ। ਮੈਨੂੰ ਕਹਿੰਦਾ ਬਾਈ ਵੀ ਇੱਦਾਂ ਕਰਕੇ, ਮੈਂ ਪਹਿਲਾਂ ਕਹਿੰਦਾ ਮੈਂ ਪਠਾਨਕੋਟ ਆਉਣਾ, ਅਤੇ ਕਹਿੰਦਾ ਕੀ ਸੇਵਾ ਲਏਗਾ? ਮੈਂ ਕਿਹਾ ਵੀ ਨਹੀਂ ਬਈ ਮੈਂ ਨਹੀਂ ਆਉਣਾ। ਕਹਿੰਦਾ ਕਿੱਥੇ ਆਉਣਾ? ਮੈਂ ਕਿਹਾ ਵੀ ਮੈਂ ਦਿੱਲੀ ਜਾਣਾ ਵਾ। ਅਤੇ ਕਹਿੰਦੇ ਬਈ ਅਸੀਂ ਵੀ ਦਿੱਲੀ ਜਾਣਾ ਵਾ, ਵੀ ਏਅਰਪੋਰਟ 'ਤੇ ਆਉਣਾ ਵਾ ਮੈਨੂੰ ਕਹਿੰਦੇ। ਅਤੇ ਕਹਿੰਦੇ ਬਈ ਕੀ ਸੇਵਾ ਲਏਗਾ? ਮੈਂ ਕੋਈ ਨਾ ਬਈ 6000 ਰੁਪਈਆ ਦੇ ਦਿਓ। ਅਤੇ ਬਾਅਦ 'ਚੋਂ ਮੈਂ ਕਿਹਾ, ਕਹਿੰਦੇ ਘੱਟ ਤੋਂ ਘੱਟ, ਮੈਂ ਕਿਹਾ ਵੀ ਚਲੋ ਕੋਈ ਨਾ ਵੀ ਤੁਸੀਂ 5500 ਰੁਪਈਆ ਦੇ ਦਿਓ। ਠੀਕ ਹੈ ਜੀ, ਆਹ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ ਹੋਈ ਜੀ। ਹਾਂਜੀ।
ਤੇ ਜਿਹੜੇ ਇਹਦੇ ਅਸਲੀ ਮਾਲਕ ਨੇ ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਵੀ ਜੀਰੇ ਤੋਂ ਹੀ।
ਜ਼ੀਰੋ ਤੋਂ ਨੇ।
ਹਾਂਜੀ।
ਤੇ ਨੰਬਰ ਹਰਿਆਣੇ ਦਾ ਕਿਵੇਂ ਚੱਲ ਰਿਹਾ ਫਿਰ ਇਹ?
ਇਹ ਗੱਡੀ ਚੰਡੀਗੜ੍ਹ ਤੋਂ ਚੱਲਦੀ ਆ ਜੀ।
ਪਰ ਜਿਹੜਾ ਨੰਬਰ ਆ ਉਹ ਤਾਂ ਹਰਿਆਣੇ ਦਾ ਪਰਮਿਟ ਹੋਣਾ ਨਾ ਇਹਦਾ, ਹਰਿਆਣੇ 'ਚ ਹਰਿਆਣੇ ਦਾ ਨੰਬਰ।
ਇਹ ਆਲ ਇੰਡੀਆ ਚੱਲਦੀ ਗੱਡੀ ਬਈ ਇਹ।
ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਇਸ ਕੰਮ ਦੇ ਨਾਲ ਜਿਹੜੇ ਬਾਕੀ ਡਰਾਈਵਰ ਵੀਰ ਨੇ ਉਹ ਵੀ ਟੈਕਸੀਆਂ ਚਲਾਉਂਦੇ ਨੇ, ਗੱਡੀਆਂ ਚਲਾਉਂਦੇ ਨੇ, ਉਹਨਾਂ ਨੇ ਵੀ ਕਰਜ਼ੇ ਚੁੱਕੇ ਹੋਏ ਨੇ, ਲੋਨ ਇਹਦੇ ਲਾਉਣੇ ਨੇ, ਉਹ ਕਿੱਥੋਂ ਇਹਦੀਆਂ ਕਿਸ਼ਤਾਂ ਪੂਰੀਆਂ ਕਰਨਗੇ?
ਹੁਣ ਦੇਖੋ ਜੀ, ਜੇ ਤਾਂ ਮੈਨੂੰ ਪਤਾ ਹੁੰਦਾ ਜੀ ਤੇ ਪਰ ਇਹ ਕੰਮ ਮੈਂ ਨਾ ਕਰਦਾ ਜੀ, ਸਹੀ ਹੈ ਜੀ। ਹੁਣ ਜਦੋਂ ਮੈਨੂੰ ਨਹੀਂ ਪਤਾ ਸੀਗਾ ਜੀ, ਅਣਜਾਣ ਬੰਦਾ ਜੀ, ਮੈਂ ਨਵਾਂ, ਹੁਣ ਮੈਨੂੰ 3 ਮਹੀਨੇ ਹੋਏ ਆ ਜੀ ਗੱਡੀ ਚਲਾਉਂਦੇ ਨੂੰ।
ਹਾਂਜੀ ਸਰ, ਹੋਰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਵੀਰ ਜੀ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਜੀ ਵੀ ਇਹ ਗੱਡੀ ਜਿਹੜੀ ਫੜੀ ਅੱਜ, ਇਹ ਸਾਡਾ ਪਹਿਲਾ ਦਿਨ ਵਾ। ਅਸੀਂ ਇਸ ਵੀਰ ਨੂੰ ਕੋਈ ਹਰਾਸਮੈਂਟ, ਕੋਈ ਪਰੇਸ਼ਾਨੀ ਨਹੀਂ ਦਿੱਤੀ ਹੈਗੀ। ਚਾਹ ਪਾਣੀ ਪੁੱਛਿਆ, ਸਾਰਾ ਕੁਛ, ਉਹਨੂੰ ਰੋਟੀ ਵੀ ਪੁੱਛੀ ਆ। ਤੇ ਹੁਣ ਜੋ ਕਾਰਵਾਈ RTO ਸਾਹਿਬ ਕਰਨਗੇ ਉਹ ਉਹਨਾਂ ਦੀ ਇਹ ਹੈਗੀ ਆ ਜੀ ਪੇਪਰ ਵਰਕ ਦੀ, ਸਾਡਾ ਕੋਈ ਲੈਣਾ ਦੇਣਾ ਨਹੀਂ। ਔਰ ਇੱਕ ਮੈਸੇਜ ਜ਼ਰੂਰੀ ਆ ਜੀ ਵੀ ਅਸੀਂ ਇਸ ਵੀਰ ਨੂੰ ਕੋਈ ਜੁਰਮਾਨਾ ਨਹੀਂ ਕਰ ਰਹੇ ਯੂਨੀਅਨ ਦਾ ਜਾਂ ਹੁਸ਼ਿਆਰਪੁਰ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਅਸੀਂ ਕੋਈ ਇਹਨਾਂ ਨੂੰ ਮਤਲਬ ਜੁਰਮਾਨਾ ਨਹੀਂ ਕਰ ਰਹੇ। ਪਰ ਅੱਜ ਤੋਂ ਬਾਅਦ ਜੇ ਕੋਈ ਹੋਰ ਵੀਰ ਅੱਗੇ ਤੋਂ ਫੜ ਹੁੰਦਾ ਤੇ ਮੈਸੇਜ ਸਭ ਤੱਕ ਪਹੁੰਚ ਚੁੱਕਾ ਆ, ਮਤਲਬ ਬੰਦਾ ਕਹਿ ਦੇਵੇ ਵੀ ਮੈਨੂੰ ਪਤਾ ਨਹੀਂ, ਉਹ ਵੱਖਰੀ ਗੱਲ ਆ।
ਉਹ ਜੁਰਮਾਨਾ ਕੀਤਾ ਜਾਊਗਾ। ਅੱਜ ਤੋਂ ਬਾਅਦ ਕੋਈ ਵੀ ਬੰਦਾ ਪਿਕ ਡਰੋਪ ਸਾਡੇ ਹੁਸ਼ਿਆਰਪੁਰ ਚੋਂ 92 ਚੱਕਦਾ, ਉਹਨੂੰ ਜੁਰਮਾਨਾ ਯੂਨੀਅਨ ਕਰੂਗੀ। ਤੇ ਦੂਸਰੀ ਗੱਲ ਇਹ ਆ, ਹੁਸ਼ਿਆਰਪੁਰ ਵਾਲਾ ਜੇ ਕਿਸੇ ਸ਼ਹਿਰ ਦੇ ਵਿੱਚ ਜਾ ਕੇ 92 ਸਵਾਰੀ ਚੱਕਦਾ ਆ, 92 ਮਤਲਬ ਅੱਧੇ ਰੇਟ ਤੇ, ਤਾਂ ਉਹ ਸ਼ਹਿਰ ਵਾਲੇ ਉਹ ਹੁਸ਼ਿਆਰਪੁਰ ਵਾਲੇ ਵੀਰ ਦਾ ਜੁਰਮਾਨਾ ਕਰ ਸਕਦੇ ਆ। ਇਹਦੇ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਜੇ ਅਸੀਂ ਗਲਤ ਕੰਮ ਉਠਾਉਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਅਸੀਂ ਵੀ ਨਾ ਗਲਤ ਕਰੀਏ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸ਼ੁਕਰੀਆ ਜੀ, ਮਿਹਰਬਾਨੀ।
ਸੋ ਇਹ ਗੱਡੀ ਜਿਹੜੀ ਡਰਾਈਵਰ ਭਰਾਵਾਂ ਵੱਲੋਂ ਫੜੀ ਗਈ ਆ, ਰੋਕੀ ਗਈ ਆ ਤੇ ਇਹਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ ਹੈ, ਜਿਸ ਸੰਬੰਧੀ ਆਰਟੀਓ ਸਾਹਿਬ ਵੀ ਇੱਥੇ ਪਹੁੰਚ ਰਹੇ ਨੇ ਤੇ ਇਹ ਕਾਰਵਾਈ ਕਰਨਗੇ। ਤਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਇਹ ਗੱਡੀ ਤੇ ਇੱਕ ਸਟਿੱਕਰ ਲੱਗਾ ਪਿਆ, ਉਹਦੇ ਉੱਤੇ ਓਨਰ ਦਾ ਨਾਮ ਵੀ ਆ, ਗੱਡੀ ਦਾ ਨੰਬਰ ਵੀ ਪ੍ਰੋਵਾਈਡ ਹੈ। ਜਿਹੜਾ ਮੋਬਾਈਲ ਨੰਬਰ ਹੈ ਓਨਰ ਦਾ, ਉਹ ਮੋਬਾਈਲ ਨੰਬਰ 84474377, ਅਗਲਾ ਜਿਹੜਾ ਅਕਸ਼ਰ ਹੈ ਉਹ ਜਿਹੜਾ ਮਿਟਿਆ ਹੋਇਆ ਜਾਂ ਇਹਨੂੰ ਮਿਟਾਇਆ ਗਿਆ ਜਾਣਬੁੱਝ ਕੇ। ਠੀਕ ਹੈ ਜੀ, ਤੇ ਬਾਕੀ ਸਾਰੀ ਡਿਟੇਲ ਜੋ ਹੈ ਇਹਦੇ ਉੱਤੇ ਅਵੇਲੇਬਲ ਹੈ, ਪਰ ਕੰਟੈਕਟ ਨੰਬਰ ਜਿਹੜਾ ਉਹ ਮਿਟਾ ਦਿੱਤਾ ਗਿਆ। ਸੋ ਇਹਨਾਂ ਡਰਾਈਵਰ ਭਰਾਵਾਂ ਵੱਲੋਂ ਬਾਰ-ਬਾਰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਵਨ ਵੇ ਟੈਕਸੀ ਚਲਾਉਂਦੇ ਨੇ, ਵਨ ਵੇ ਸਵਾਰੀ ਲੈ ਕੇ ਜਾਂਦੇ ਨੇ, ਤੇ ਹੁਸ਼ਿਆਰਪੁਰ ਦੇ ਵਿੱਚ ਨਹੀਂ ਬਲਕਿ ਆਪੋ ਆਪਣੇ ਸ਼ਹਿਰਾਂ ਦੇ ਵਿੱਚੋਂ ਹੀ ਸਵਾਰੀ ਚੁੱਕਣ, ਨਾ ਕਿ ਦੂਸਰੇ ਸ਼ਹਿਰਾਂ ਵਿੱਚੋਂ ਸਵਾਰੀ ਚੁੱਕਣ। ਤੇ ਦੱਸਣਯੋਗ ਆਇਆ, ਡਰਾਈਵਰ ਭਰਾਵਾਂ ਵੱਲੋਂ ਦੱਸਿਆ ਗਿਆ ਕਿ ਆਰਟੀਓ ਸਾਹਿਬ ਵੀ ਆ ਰਹੇ ਨੇ ਤੇ ਉਹਨਾਂ ਵੱਲੋਂ ਵਿਭਾਗੀ ਕਾਰਵਾਈ ਕਰਕੇ ਜੋ ਵੀ ਕੀਤਾ ਜਾਵੇਗਾ, ਇਸ ਦਾ ਗੱਡੀ ਨੂੰ ਕਬਜ਼ੇ ਵਿੱਚ ਲਿਆ ਜਾਵੇਗਾ ਜਾਂ ਕੋਈ ਕਾਨੂੰਨੀ ਕਾਰਵਾਈ ਹੈ ਉਹ ਉਹਨਾਂ ਵੱਲੋਂ ਕੀਤੀ ਜਾਵੇਗੀ। ਲਗਾਤਾਰ ਬਣੇ ਰਹੋ GBC UPDATE ਦਾ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।